Chapar da mela. ਇੱਥੋਂ ਤੱਕ ਤਾਂ ਪਾਰਕਿੰਗ ਲੱਗੀ ਪਈ ਹੈ ਇੱਥੇ, ਬਹੁਤ ਦੂਰ ਤੱਕ ਪਾਰਕਿੰਗ ਲੱਗੀ ਪਈ ਹੈ ਗੱਡੀਆਂ ਕਾਰਾਂ ਦੀ। ਵਾਹ ਜੀ ਵਾਹ, ਗਾਹਾਂ ਖੜਾਂਗੇ ਵੀਰੇ। ਇੱਧਰ ਬਾਬੇ ਦੀ ਜਗ੍ਹਾ, ਬਾਬਾ ਗੁੱਗਾ ਪੀਰ ਜੀ ਦੀ। ਦੂਰੋਂ ਦੂਰੋਂ ਮਿੱਟੀ ਕੱਢਣ ਆਉਂਦੇ ਨੇ ਇੱਥੇ।
ਇਹ ਮੇਨ ਜਗ੍ਹਾ।
ਹਾਂ।
ਦਵਾਈ।
ਛਪਾਰ ਦੇ ਮੇਲੇ ਦੇ ਇਕੱਠ ਫੁੱਲ ਪੂਰਾ। ਪੂਰੀਆਂ ਰੌਣਕਾਂ ਲੱਗੀਆਂ ਇਹਨਾਂ ਛਪਾਰ ਦੇ ਮੇਲੇ ਤੇ। ਉਹ ਰੇਲ ਆ ਗਈ ਰੇਲ। ਭੂਤ ਬੰਗਲਾ। ਭੂਤਾਂ ਆ ਗਈਆਂ ਭੂਤਾਂ ਇੱਧਰ। ਖੁੱਲੇ ਦੇ ਨਾ ਮੈਂ ਹੈਗੇ ਆਪਣੇ ਕੋਲ। ਆ ਫੜਾ ਇਹਨੂੰ, ਫੜ ਬਈ, ਫੜ। ਤਿੰਨ ਤਿੰਨ ਪਾ ਲਾ ਫਿਰ ਦੇਖੀ ਜਾਊ।
ਜੈਲੀ ਤੇ ਕਿੰਨੇ ਮਰ
ਛੱਡ ਦੇ। ਹਾਏ ਹਾਏ।
ਚੱਕ ਲਾਈਵ ਓਏ, ਚੱਕ ਲਾਈਵ ਓਏ, ਠੋਕਤਾ ਲਾਈਵ ਓਏ, ਚੱਕ ਲਾਈਵ ਓਏ, ਲਾਈਵ ਓਏ ਸਾਬਣ ਆ ਵੀ ਸੱਟ
ਉਹ ਲਾਈਫ ਵਾਲੇ ਮੇਰੇ ਬਦਲੇ ਸਾਨੂੰ ਆਹੀ ਦੇ ਦੇ ਦੋ ਚਾਰ।
ਆ ਫੜੋ ਲਾਈਵ ਓਏ, ਨਹਾਈ ਜਾ ਕੇ ਆ ਜਿੱਤ ਲਿਆ ਲਾਈਵ ਓਏ ਕਹਿੰਦੇ।
ਤੇਰੇ ਬਦਲੇ ਆਹੀ ਦੇ ਲਾ।
ਆ ਲੈ ਲਾ, ਚੱਲ ਕੋਈ ਨਾ ਵਾ ਕੜੇ ਲਾਈਵ ਓਏ ਤੋਂ ਵੀ ਜਾਵਾਂਗੇ।
ਤਿੰਨ ਦੇ ਤਿੰਨ ਇਹ ਕੀ ਗੱਲ
ਹਾਂ ਚੱਲ, ਨਾ ਨਾ ਆਪਾਂ ਨੂੰ ਕੀ ਕਰਨਾ, ਚੱਲ ਆ ਕੜੇ ਦੇ ਵੇ ਕੋਈ ਨਾ। ਸੌ ਜੀ ਛੱਟ ਫਿਰ ਦੇਖੀ ਜਾਊ।
ਉਹ ਛੱਡ ਦਾ ਵਧੀਆ ਰੇਟ।
ਲੈ ਆ ਇੱਕ ਇੱਕ ਕੜਾ ਤੂੰ ਪਾ ਯਾਰ, ਤੂੰ ਸਾਰੀ ਛੱਡ ਤੇ।
ਹਾਂ, ਮੈਂ ਛੱਡਿਆ ਹਟਿਆ।
ਚੱਲ ਫਿਰ ਪਰੇ ਹੋ ਜਾ। ਮਿਸ। ਚੱਲ ਬਈ ਆਖਰੀ ਕੜਾ ਛੱਡ ਦੇ, ਤਕੜੀ ਚੀਜ਼ ਸੌ ਜੀ ਛੱਟ, ਤੂੰ ਦੇਖੀ ਜਾਊ ਫਿਰ। ਛੱਡ ਦੇ ਪੂਰਾ ਮਾਰ ਦੱਬ ਕੇ, ਛੱਡ ਦੇ ਸੌ ਚ। ਓ ਤੇਰੀ ਆ ਚੱਕ ਓਏ, ਆ ਚੱਕ ਦੂਜੀ ਵਾਰੀ।
ਓਏ ਆਹੀ ਦੇ ਦੇ ਦੋ।
ਕਿਹੜਾ ਹੈ? ਮੇਲਾ ਪੂਰਾ ਗਰਮਾ ਗਰਮ ਕਹਿੰਦੇ। ਇੱਧਰ ਮਛਲੀ ਫਾਰਮ, ਡਬਈ ਵਾਲੀ ਮਛਲੀ ਆ ਇੱਥੇ, ਡਬਈ ਵਾਲੀ ਮਛਲੀ।
ਦੁਬਈ ਦੇ ਸਿੰਗਾਪੁਰ ਏਰੀਆ ਵਿੱਚ
ਹਾਂ, ਡਬਈ ਤੇ ਸਿੰਗਾਪੁਰ ਏਰੀਆ। ਦੇਖੀ ਬਾਈ ਪੜਦਾ ਪੁਰਦਾ ਪਾੜ ਜਾਂਦਾ ਹੁੰਦਾ ਕੰਨ ਦਾ, ਕੰਨ ਦੇ ਪਰਦੇ ਪੁਰਦੇ ਚ ਵੱਜਦਾ ਹੁੰਦਾ।
ਜ਼ਿਆਦਾ ਲੱਗਿਆ।
ਕੀ ਮਰੀ ਜਾਂਦਾ। ਮੇਲਾ ਪੂਰਾ ਭਰਿਆ ਅੱਜ ਵਿਚਾਲ ਦੇ ਦਿਨ। ਦੁਕਾਨਾਂ ਬਾਰੇ ਦੱਸੋ ਜੀ ਕੁਛ, ਮੇਲੇ ਦੀਆਂ ਦੁਕਾਨਾਂ ਬਾਰੇ ਦੱਸੋ, ਪਾਥੀਆਂ ਬਾਰੇ ਕੀ ਖਿਆਲ ਆ ਤੁਹਾਡਾ ਵੀ ਇੰਨੀ ਪਾਥੀ ਵਿਕੂ ਇਹਨਾਂ ਦੀ? ਪਾਥੀ ਬਾਹਲੀ ਬਣਾ ਬਣਾ ਸਿੱਟੀ ਪਈ ਆ, ਸਾਡੇ ਪਿੰਡਾਂ ਦੇ ਖਾਂਦੇ ਨੀ ਨਾ, ਖਾਂਦਾ ਪਤਾ ਨੀ ਕੌਣ ਕੌਣ ਖਾਂਦਾ ਮਨਿੰਦਰ?
ਦੂਰ ਵਾਲੇ ਖਾਂਦੇ ਹੁੰਦੇ ਆ।
ਦੂਰ ਵਾਲੇ ਖਾਂਦੇ ਹਨ। ਬਾਹਲੀ ਤਕੜੀ ਆ ਪਾਤੀ ਵਾ, ਮਜ਼ਦੂਰੀ ਕਰਤੀ ਤੇਰੀ ਫੁੱਲ। ਜਿਹੜੀ ਮਰਜ਼ੀ ਖੇਡ ਲੈ ਲਓ ਮੇਲੇ ਤੋਂ, ਬਾਹਰ ਦੇ ਮੇਲੇ ਤੋਂ। ਇੱਧਰ ਰੋਡ ਨਿਕਲਣਾ ਸੀਗਾ ਪਹਿਲਾਂ ਇਹਨਾਂ ਨੇ, ਚੱਲ ਕਹਿੰਦੇ ਐਤੀ ਦਾ ਸਾਲ ਆਈ ਹਾਂ ਮੇਲਾ ਦੇਖ ਲੈਣ ਦੇ।
ਮੇਲਾ ਦੇਖ
ਕਹਿੰਦੇ ਪੁਲ ਬਣਾਉਣਾ ਇੱਥੋਂ ਦੀ ਦਿੱਲੀ ਨੂੰ ਜਾਣਾ ਸਿੱਧਾ ਰੋਡ ਛਪਾਰ ਵਿੱਚ ਦੀ। ਇਕੱਠ ਪੂਰਾ ਵਿਚਾਲ ਦੇ ਦੇਣ। ਗੱਡੀਆਂ ਵਿੱਚ ਯਾਰ ਗਲਤ ਵਾੜ ਦਿੰਦੇ, ਨਾਕੇ ਤੇ ਰੋਕਣੀਆਂ ਚਾਹੀਦੀਆਂ। ਕੁੰਭਕਰਨ ਦੇ ਘਰਾੜੇ ਸੁਣ ਲਓ ਮਗਰ।
ਇੱਧਰ ਸਾਰਾ ਭਾਂਡਾ ਠੀਕਰ ਆ ਕਹਿੰਦੇ, ਜੇ ਕਿਸੇ ਨੇ ਲੈਣਾ ਹੋਵੇ ਭਾਂਡਾ ਠੀਕਰ ਬੁੜੀਆਂ ਦਾ ਸਮਾਨ ਇੱਥੇ ਮਿਲਦਾ।
ਛਪਾਰ ਦੇ ਮੇਲੇ ਦੇ ਮਸ਼ਹੂਰ ਭਾਂਡੇ।
ਹਾਂ, ਮਸ਼ਹੂਰ ਭਾਂਡੇ ਨੇ, ਬਾਅਦ ਤੋਂ ਹੀ ਚੱਲੀ ਜਾਂਦੇ ਨੇ ਇਸ Chapar ਦੇ ਮੇਲੇ ਤੋਂ ਬਾਅਦ ਤੋਂ ਹੀ।
ਅਗਲਾ ਮੇਲਾ ਵੀ ਆ ਜਾਂਦਾ।
ਹਾਂ, ਛੋਟੇ ਮੇਲੇ ਤੱਕ ਚੱਲਦੇ ਨੇ। ਪਾਥੀ ਤਾਂ ਤੁਹਾਨੂੰ ਆਮ ਮਿਲਣੀ ਹੈ Chapar ਦੇ ਮੇਲੇ ਤੇ, ਜੱਦੀ ਖੁਰਾਕ।
ਮੇਨ ਮਸ਼ਹੂਰੀ, ਮੇਨ ਚੀਜ਼ ਇਹ ਹੈ ਇੱਥੋਂ ਦੀ,
ਹਾਂ, ਇਹ ਆ, ਇਹ Chapar ਦੇ ਮੇਲੇ ਦੀ ਪਾਥੀ ਮਸ਼ਹੂਰ ਆ, ਮੇਨ ਆ।
ਜੇ ਨਾ ਹੋਵੇ ਫੇਰ ਨਹੀਂ ਹੈਗਾ।
ਨਾ ਫੇ ਮੇਲੇ ਨਹੀਂ ਲੱਗਣਾ ਪਾਥੀਆਂ ਬਿਨਾਂ। ਆਹ ਦੇਖ ਲਓ, ਦੂਰ ਦੂਰ ਤੱਕ ਪਾਥੀਆਂ ਹੀ ਪਾਥੀਆਂ ਨੇ। ਮੱਖੀ ਵੀ ਇਹਨੂੰ ਕੁਛ ਨਹੀਂ ਕਹਿੰਦੀ ਜੇ ਉੱਤੇ ਬੈਠੀ ਹੋਵੇ।
ਉੱਤੇ ਬੈਠੇ ਨੂੰ ਕੁਛ ਨਹੀਂ ਕਹਿੰਦੀ।
ਹਾਂ, ਇੱਥੇ ਅਸਲੀ ਬੋਰਡ, ਇਧਰੋਂ ਗੱਡੀਆਂ ਮਗਰ ਮੋੜਦੇ ਨੇ।
ਵੀ ਆਈ ਪੀ ਅੰਦਰ ਜਾਂਦੇ ਆ, ਬਾਕੀ
ਹਾਂ, ਇੱਧਰ ਸੇਲ ਸੂਲ ਆ, ਸਿੱਧੀ ਟੀ-ਸ਼ਰਟ।
ਹੋਰ ਆਉਣਾ ਮਾਨ ਵੀ ਆ।
ਹੋਰਾਂ ਵਾਲਾ ਮਾਨ, ਮਾਨਾਂ ਦਾ ਮਾਨ। ਚੈੱਕ ਕਰੋ ਪਾਥੀ। ਜਗ੍ਹਾ ਬਹੁਤ ਮਹਿੰਗੀ ਮਿਲਦੀ ਆ ਵਿਚਾਰਿਆਂ ਨੂੰ, ਪਤਾ ਨਹੀਂ ਇੰਨੇ ਦੀਆਂ ਵਿਕਦੀਆਂ ਨੇ।
ਆਈ ਮੁੜ ਚੱਲ ਹੁਣ ਉੱਤੇ ਦੀ।
ਆਹ ਉੱਪਰ ਦੀ ਚੱਲ। ਆਹ ਮੇਨ ਮੁਲਾਜ਼ਮ ਸਾਹਿਬ ਦੀ ਡਿਊਟੀ ਆ ਉਰੇ, ਪੂਰਾ ਬੰਦੋਬਸਤ ਤਕੜਾ ਮੁਲਾਜ਼ਮ ਸਾਹਿਬ। ਆ ਆ ਗਿਆ ਵਾ ਇੱਧਰ ਦੁਕਾਨਾਂ ਵਾਲਾ ਏਰੀਆ।
ਕੀ ਆਈਟਮਾਂ ਨੇ?
ਇੱਥੇ ਆ ਭਾਈ। ਇਹ ਸ਼ਾਂਪਾਂ ਛੱਲੇ ਨੇ, ਸ਼ਾਂਪਾਂ ਛੱਲੇ। ਦੇਖੋ ਵੀਰ ਜੀ, ਇੱਧਰ ਦੁਕਾਨਾਂ ਵਾਲਾ ਬੁੜੀਆਂ ਵਾਲਾ ਸਮਾਨ ਆ ਸਾਰਾ, ਬੰਦੇ ਤਾਂ ਉਹੀ ਤੁਰੇ ਫਿਰਦੇ ਨੇ ਇੱਧਰ। ਆਹ ਦੇਖ ਲਓ ਦੁਕਾਨਾਂ ਵਾਲੇ ਬਾਬੇ ਵਿਚਾਰੇ ਬਹੁਤ ਮਹਿੰਗੀਆਂ ਮਹਿੰਗੀਆਂ ਦੁਕਾਨਾਂ ਲੈਂਦੇ ਨੇ।
ਫੱਟੀ ਵਧੀਆ ਊੜਾ ਆੜਾ
ਬਹੁਤ ਚੀਜ਼ਾਂ ਨੇ ਇੱਥੇ,
ਤੇ ਅਸੀਂ ਲੱਕੜ ਦਾ ਸਮਾਨ ਮਿਲਦਾ।
ਲੱਕੜ ਦਾ ਸਮਾਨ ਆ ਇੱਥੇ। ਰਫਾ ਰੁਫਾ ਲੈਣੀ ਹੋਵੇ ਜੇ ਕਿਸੇ ਨੇ, ਕਈ ਸ਼ੌਂਕੀਆ ਬੰਦਾ ਮਗਰ ਬੈੱਡ ਦੇ ਟੰਗਣ ਨੂੰ, ਅੱਧੇ ਬੰਦੇ ਸ਼ੌਂਕੀਆ ਟੰਗਦੇ ਨੇ ਬੈੱਡ ਦੇ ਮਗਰਲੇ ਪਾਸੇ, ਵੀ ਫੀਲਿੰਗ ਜੀ ਆਈ ਜਾਂਦੀ ਅਸਲੀ ਰਫਲ ਦੀ।
ਤੇ ਪੈ
ਹਾਂ, ਸੁੱਤੇ ਪਏ ਨੂੰ ਫੀਲਿੰਗ ਆਈ ਜਾਂਦੀ ਵੀ ਅਸਲੀ ਰਫਲ।
ਜਿਹੜਾ ਘੋੜਾ ਘੋੜਾ ਸ਼ੌਂਕੀ ਨੇ ਮੁੰਡੇ ਆ ਘੋੜੇ ਲਈ।
ਹਾਂ, ਘੋੜਿਆਂ ਵਾਲਿਆਂ ਲਈ।
ਹਾਂ, ਘੋੜੇ ਲਈ ਬਣਾਏ ਆ।
ਅੱਛਾ ਠੀਕ ਆ ਵੀਰੇ, ਲੱਕੜ ਦਾ ਹੀ ਸਮਾਨ ਆ ਇੱਥੇ ਸਾਰਾ, ਬਹੁਤ ਵਧੀਆ ਸਮਾਨ ਆ ਜੇ ਕਿਸੇ ਨੇ ਲੈਣਾ ਹੋਵੇ। Chapar ਦੇ ਮੇਲੇ ਤੇ ਨਵੀਂ। ਵਾਹ ਬਈ ਵਾਹ, ਪੁਰਾਣੀਆਂ ਖੇਡਾਂ ਨੇ ਹਜੇ।
ਹਾਂ,
ਹਾਂ, ਗਵਾਰਾ ਏਰੀਆ, ਫ੍ਰੀ ਸੇਵਾ ਸਬੀਲ ਠੰਡੇ ਪਾਣੀ ਦੀ।
ਆਜੋ ਜੀ ਆਜੋ, ਕੈਨੇਡਾ ਕੈਨੇਡਾ ਕੈਨੇਡਾ।
ਚੱਕ ਆ ਜਾਂਦਾ ਅਮਰੀਕਾ ਸਿੱਧਾ ਹੀ ਇੱਥੋਂ ਵੀਜ਼ਾ।
ਉਹੀ ਏਜੰਟਾਂ।
ਇੱਥੇ ਲਾਈਟਾਂ ਵਾਲੀ ਡੈਕੋਰੇਸ਼ਨ ਬਾਹਲੀ ਆ ਕਹਿੰਦੇ, ਚੜੂਲਾਂ ਚੜੂਲਾਂ ਲਾਈਟਾਂ ਪੂਰੀਆਂ ਤਕੜੀਆਂ ਲਾਈਆਂ ਹੈ ਇੱਥੇ। ਐ ਵੀ ਐਲਈਡੀ ਨੇ, ਦੂਰੋਂ ਰਾਤ ਨੂੰ ਬਹੁਤ ਚਮਕਦੀਆਂ ਨੇ। ਸ਼ਾਮ ਢਲੀ ਤੋਂ ਮੇਲਾ ਪੂਰਾ ਭਰ ਗਿਆ, ਪੂਰਾ ਇਕੱਠ ਹੋ ਗਿਆ ਆਥਣੇ। ਲੋਕ ਧੁੱਪੇ ਘੱਟ ਆਉਂਦੇ ਆ, ਹੁਣ ਆਥਣੇ ਪੂਰਾ ਇਕੱਠ ਹੋ ਗਿਆ ਮੇਲੇ ਤੇ। ਸਿਆਲ ਦਾ ਦਿਨ ਅੱਜ ਛੇ ਤੋਂ ਨੌ ਮੇਲਾ ਵਧੀਆ, ਹਾਂ ਛੇ ਤੋਂ ਨੌ ਮੇਲਾ ਰਾਤ ਨੂੰ ਫੁੱਲ ਭਰਦਾ। ਚੱਕ ਦੀ ਸ਼ੇਰ ਨੇ। ਬਹੁਤ ਵੱਡਾ ਝੂਲਾ ਯਾਰ।
ਪ੍ਰੋਗਰਾਮ ਤਕੜਾ ਹੀ ਆ ਵੈਸੇ।
ਫੁੱਲ
ਕੈਸੀ ਛੋਟੀ ਇਹਦੇ ਨਾਲ ਨਾ
ਕੈਤੀ ਆਪਦੀ ਜਗ੍ਹਾ ਤੇ ਸਹੀ ਹੈ।
ਆਹ ਕੈਸੀ ਵੱਡੀ ਆ ਵੀਰੇ ਇੱਧਰਲੀ।